ਪੰਜਾਬ ਦੇ ਲੋਕਾਂ ਨੂੰ ਅੱਜ ਅਸੀਂ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਸਰ ਕੀ ਕਹਿਣਾ ਚਾਹੁੰਦੇ ਜਿਹੜਾ ਸਾਰਿਆਂ ਨੂੰ ਪਹਿਲਾਂ ਨਮਸਕਾਰ ਸਾਰੇ ਮੀਡੀਆ ਕਰਮਚਾਰੀਆਂ ਦਾ ਧੰਨਵਾਦ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਪਾਣੀ ਬਿਲਕੁਲ ਸਾਫ਼ ਹੈ ਅਸੀਂ ਸਾਰੇ ਦਰਿਆ ਮੈਂ ਜੇ ਬੱਦੀ ਵੀ ਗਿਆ ਇੰਡਸਟਰੀ ਦੇ ਬੱਦੀ ਵੀ ਜਾ ਕੇ ਲਾਈਵ ਟੈਸਟ ਕੀਤਾ ਔਰ ਅਸੀਂ ਜੰਦਰ ਵੀ ਜਾ ਕੇ ਕੀਤਾ ਅਸੀਂ ਅਮਰਸਰ ਵੀ ਕੀਤਾ ਅਸੀਂ ਪਟਿਆਲੇ ਵੀ ਕੀਤਾ ਔਰ ਲੁਧਿਆਣੇ ਦੇ ਬੁੱਢੇ ਦਰਿਆ ਨੂੰ ਬਿਲਕੁਲ ਇੱਕ ਝੂਠਾ ਪ੍ਰਚਾਰ ਕਰਕੇ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਤੁਹਾਡੇ ਸਾਹਮਣੇ ਲਾਈਵ ਟੈਸਟ ਕੀਤਾ ਇੱਕ ਪਾਣੀ ਦਿਖਾ ਦਿਓ ਪਿੱਛੇ ਇਹਦਾ ਸਾਫ ਪਾਣੀ ਭਰਿਆ ਦਾ ਲਾਈਵ ਟੈਸਟ ਕੀਤਾ ਤੁਹਾਡੇ ਸਾਹਮਣੇ ਮੀਡੀਆ ਨੇ ਜੋ ਪਾਣੀ ਬਿਲਕੁਲ ਸਾਫ ਹੈ ਕੁਝ ਬਲੈਕਮੈਲਰ ਕੋਈ ਜਿਹੜੇ ਬਲੈਕਮੈਲਰ ਕੋਈ ਆਗੇ ਆ ਲੱਖਾ ਸਦਾਨਾ ਲਾ ਲਓ ਅਮਤੋਜ ਮਾਨ ਲਾ ਲਓ ਕਾਲਾ ਮੋਰਚਾ ਲਾ ਲਓ ਮੈਂ ਡਾਇਰੈਕਟ ਬਲੇਮ ਲਾਉਂਗਾ ਉਹਨਾਂ ਦੇ ਉੱਤੇ ਉਹ ਸਿਰਫ ਉਹਨਾਂ ਦਾ ਮਕਸਦ ਸਿਰਫ ਪਾਣੀ ਸਾਫ ਨਾਲ ਨਹੀਂ ਹੈ ਉਹਨਾਂ ਨੂੰ ਜਿਲੰਦਰ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ ਆਮਰਾ ਬੱਦੀ ਨਾਲ ਕੋਈ ਮਤਲਬ ਨਹੀਂ ਬੱਦੀ ਤੇ ਕਿਉਂ ਨਹੀਂ ਜਾਂਦੇ ਹਿਮਾਚਲ ਦੀ ਸਾਰੀ ਨਸੀ ਦਾ ਪਾਣੀ ਪੰਜਾਬ 'ਚ ਪੈ ਰਿਹਾ ਹੈ ਜਿਹੜੀ ਗੁਰੂਆਂ ਦੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਪਰਿਵਾਰ ਮਿਸ਼ੋੜਾ ਪਿਆ ਸੀ ਉਸ ਨਦੀ ਦੇ ਵਿੱਚ ਸਾਰਾ ਪਾਣੀ ਪੈ ਕੇ ਸਤਲੁਜ ਦੇ ਵਿੱਚ ਆ ਰਿਹਾ ਹੈ ਔਰ ਸਾਰੇ ਪੰਜਾਬ ਦੇ 9 ਜ਼ਿਲ੍ਹੇ ਦਾ ਪਾਣੀ ਪੈ ਰਿਹਾ ਉਹਨਾਂ ਦੀ ਕਦੇ ਗੱਲ ਨਹੀਂ ਕਰਦੇ ਕਿਉਂਕਿ ਉੱਥੋਂ ਪੈਸੇ ਮਿਲਦੇ ਆ ਉੱਥਾਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ ਤਾਂ ਮੂੰਹ ਨੂੰ ਤਾਲਾ ਲੱਗ ਗਿਆ ਜੰਡਰ ਕਹਿੰਦਾ ਗੱਲ ਹੀ ਕੀਤੀ ਸਿਰਫ 1 ਕੋ ਪੁਆਇੰਟ ਦੀ ਗੱਲ ਕਰਨਾ ਅਸੀਂ ਪੈਸੇ ਨਹੀਂ ਦਿੰਦੇ ਮੈਂ ਪਹਿਲਾਂ ਲਾਈ ਵੀ ਕਿਹਾ ਪੰਜਾਬ ਡਾਇਰ ਐਸੋਸੀਏਸ਼ਨਾਂ ਠੰਗਾ ਇੱਕ ਪੰਜੀ ਨਹੀਂ ਦੇਣੀ ਅਸੀਂ ਕੁਝ ਨਹੀਂ ਦੇਣਾ ਜਿਹੜਾ ਮਰਜ਼ੀ ਜੋ ਮਰਜ਼ੀ ਕਰਨਾ ਸਾਡਾ ਪਾਣੀ ਸਾਫ਼ ਹੈ 60 ਕਰੋੜ ਰੁਪਇਆ ਸਾਲ ਦਾ ਪਾਣੀ ਸਾਫ਼ ਕਰਨ ਦੇ ਲਾਣੇ ਆ ਇੱਥੇ ਫੋਟੋ ਕਰਾਣ ਆਂਦੇ ਸਾਰੇ ਕਿਸੇ ਦਾ ਪੰਜੀ ਲਈ ਬੁੱਢਾ ਤੇ ਰਹਾ ਪਾਣੀ ਸਾਫ਼ ਕਰਨ ਵਾਸਤੇ ਫੋਟੋ ਦਾ ਲਵਾ ਕੋਈ ਹੋਰ ਕੰਮ ਨਹੀਂ ਹੈਗਾ ਸੋ ਬੇਨਤੀ ਆ ਸਾਰੇ ਪੰਜਾਬ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਅਸੀਂ ਪਟੱਜੜੀ ਲੁਜਾਣੇ ਦੀ ਇੰਡਸਟਰੀਆ ਬਿਲਕੁਲ ਪਾਣੀ ਸਾਫ਼ ਕਰਕੇ ਪਾਰੀਏ ਵਿਚੇ ਦੇ ਨਹੀਂ ਸੀਚੇਵਾ ਸਾਹਿਬ ਨੇ ਦਾਵਾ ਕੀਤਾ ਹੋਰ ਦਾਵੇ ਕਰ ਰਹੇ ਨੇ ਕਿ ਸਰਪਾਪ ਵਗੈਰਾ ਪਾਣੀ ਬਿਲਕੁਲ ਸੰਤ ਸੀਚੇਵਾਲ ਜੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਲੀਡਰ ਅਜ ਤੱਕ ਬਹੁਤ ਹੋਏ ਆ ਬੁੱਢੇ ਦਰਿਆ ਦੇ ਵਿੱਚ ਕੋਈ ਨਹੀਂ ਉਤਰਿਆ ਉਹ ਸੰਜੀਵ ਰੋੜਾ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਹਾਈ ਪਾਵਰ ਕਮੇਟੀ ਬਣਾ ਕੇ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਲਗਾਤਾਰ ਮੀਟਿੰਗਾਂ ਕਰਕੇ ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਔਰ ਐਮਐਲਏ ਗਰੇਵਾਲ ਪੋਲਾ ਜੀ ਜੋ ਸਾਡੇ ਵਿਧਾਨ ਸਭਾ ਹਲਕਾ ਈਸਟ ਦੇ ਐਮ ਐਲ ਏ ਆ ਉਹਨਾਂ ਨੇ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਆ ਉਹ ਵੀ ਬਹੁਤ ਕਰ ਬਰ ਕਰ ਰਿਹਾ ਸਾਰਾ ਪੰਜਾਬ ਬੁੱਡੇ ਦਰਿਆ ਦੇ ਲੱਗਿਆ ਹੋਇਆ ਪਰ ਬੁੱਡੇ ਦਰਿਆ ਨੂੰ ਹਾਈਲਾਈਟ ਜ਼ਿਆਦਾ ਕਰ ਲਿਆ ਪਾਣੀ ਹਰ ਪਾਸੇ ਕਾਲਾ ਹੈ ਕਾਲਾ ਕਿਉਂ ਦਿਖਦਾ ਆ ਵੀ ਤੁਹਾਨੂੰ ਦਿਖਾਤਾ ਅੱਜ ਮੈਂ ਇਹ ਕਹਿਣਾ ਚਾਹਦਾ ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਪ੍ਰੈਸ ਆਈ ਸਾਡੇ ਕੋਲ ਸਭ ਦਾ ਧੰਨਵਾਦ ਕਰਦਾ ਔਰ ਇਹਨਾਂ ਤੋਂ ਹੈਲਪ ਵੀ ਚਾਹਨਾ ਕਿਉਂਕਿ ਅੱਜ ਤੁਹਾਡੀ ਸਾਰੀ ਪ੍ਰੈਸ ਦੇ ਸਾਹਮਣੇ ਦ ਚਲਦੇ ਦਰਿਆ ਦੇ ਵਿੱਚੋਂ ਪਾਣੀ ਭਟ ਕੇ ਤੁਹਾਨੂੰ ਦਿਖਾਇਆ ਵੀ ਪਾਣੀ ਚਿੱਟਾ ਸੀ ਕਿ ਨਹੀਂ ਤੁਸੀਂ ਦੱਸੋ ਪ੍ਰੈਸ ਵਾਲੇ ਗਵਾਹ ਹੋ ਸਾਰੇ ਜਣੇ ਪਾਣੀ ਕਿੱਦਾਂ ਸਾਫ਼ ਚਿੱਟਾ ਹੈ ਜਿੰਦੀ ਦੂਰ ਤੱਕ ਸਾਡੀ ਡੈਂਗ ਇੰਡਸਟਰੀ ਕਿਲੋਮੀਟਰ ਤੱਕ ਪਾਣੀ ਬਿਲਕੁਲ ਸਾਫ਼ ਚਿੱਟਾ ਹੈ ਉਸ ਤੋਂ ਬਾਅਦ ਪਾਣੀ ਸਾਰੇ ਸ਼ਹਿਰ ਦਾ ਥੋੜੀ ਹੁਣ ਡੈਂਗ ਇੰਡਸਟਰੀ ਨੇ ਠੇਕਾ ਲੈ ਲਿਆ ਵੀ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਠੇਕਾ ਇਹ ਸਾਫ਼ ਕਰੇਗੀ ਜਦ 5 ਕਰੋੜ ਰੁਪਈਆ ਸਾਡਾ ਪਾਣੀ ਸਾਫ਼ ਕਰਨ ਦਾ ਮਹੀਨੇ ਦਾ ਡੈਂਗ ਇੰਡਸਟਰੀ ਦਾ ਖਰਚ ਰਹੀ ਹੈ ਹੋਰ ਇਸ ਤੋਂ ਵੱਧ ਡੈਂਗ ਇੰਡਸਟਰੀ ਕੀ ਕਰੇ ਔਰ ਇਹਦੇ باوجود ਜਿਹੜੇ ਬੰਦੇ ਡੈਂਗ ਇੰਡਸਟਰੀ ਦੇ ਮਗਰ ਲੱਗੇ ਨੇ ਖਿਲਾਫ ਬੋਲਦੇ ਨੇ ਜਾਂ ਕੁਛ ਡੈਂਗ ਇੰਡਸਟਰੀ ਤੋਂ ਚਾਹਦੇ ਨੇ ਉਹ ਇਹ ਕੰਮ ਕਿਉਂ ਨਹੀਂ ਕਰਦੇ ਅਗਰ ਦਰਿਆ ਸਾਫ ਕਰਨ ਦੇ ਬਹਿਤੀ ਨੇ ਤੇ ਆ ਕੇ ਜਿੱਦਾਂ ਸੰਤ ਸੀਚੇਵਾਲ ਜੀ ਲੱਗੇ ਨੇ ਰਾਤ ਦਿਨ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਲਈ ਦਰਿਆ ਸਾਫ ਕਰਨ ਲਈ ਲੱਗੇ ਨੇ ਇਹ ਲੋਕ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ ਸવાય ਇਸ ਕੰਮ ਤੋਂ ਰੋਲਵਾ ਰੋਲਾ ਪਾਣ ਤੋਂ ਫੋਟੋਆਂ ਚਾਹਣ ਤੋਂ ਤੇ ਬਿਆਨ ਦੇ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਡੈਂਗ ਇੰਡਸਟਰੀ ਦੇ ਖਿਲਾਫ ਗੁੰਮਰਾਹ ਕਰ ਰਹੇ ਨੇ ਲੋਕ ਲੋਗਾ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੇ ਲੋਕ ਨੇ ਇਹਨਾਂ ਤੋਂ ਬਚੋ ਇਹ ਲੋਕ ਕਿਉਂ ਧੋਖਾ ਕਰਦੇ ਪੰਜਾਬ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ ਡਾਇੰਗ ਇੰਡਸਟਰੀ ਜਿਹੜੀ ਇਹ ਉਹ ਪਾਣੀ ਖਰਾਬ ਨਹੀਂ ਕਰਦੀ ਪਾਣੀ ਨੂੰ ਬਲਕਿ ਸਾਫ਼ ਕਰਦੀ ਏ ਹੁਣ ਜਿਹੜਾ ਸ਼ਹਿਰ ਦਾ ਪਾਣੀ ਹੈ ਉਹ ਦੇਖੋ ਗਵਰਨਮੈਂਟ ਦਾ ਕੰਮ ਏ ਸਰਕਾਰਾਂ ਦਾ ਕੰਮ ਏ ਕਾਰਪੋਰੇਸ਼ਨ ਦਾ ਕੰਮ ਏ ਜਿਹੜੇ ਟੈਕਸ ਲੈਂਦੇ ਨੇ ਪਾਣੀ ਜਿਹੜਾ ਸਾਫ਼ ਕਰਨ ਸੋ ਤੁਸੀਂ ਸਾਡਾ ਸਾਥ ਇਹ ਦਿਓ ਵੀ ਤੁਹਾਡੀ ਪ੍ਰੈਸ ਦਾ ਧੰਨਵਾਦ ਕਰਦੇ ਆ ਵੀ ਤੁਸੀਂ ਆਪਣੇ ਅੱਖੀ ਸਾਰੀ ਪ੍ਰੈਸ ਨੇ ਦੇਖਿਆ ਵੀ ਇਹ ਚ ਅਸੀਂ ਕੋਈ ਪਾਣੀ ਡੋਲ ਕੇ ਤੇ ਦਿਖਾਇਆ ਨਹੀਂ ਦਰਿਆ ਦਾ ਤੁਹਾਡੇ ਸਾਹਮਣੇ ਓਪਨ ਸਾਰੇ ਲੋਕਾਂ ਦੇ ਸਾਹਮਣੇ ਪਾਣੀ ਭਰ ਕੇ ਦਿਖਾਇਆ ਤੁਹਾਨੂੰ ਡੈਰੀਆ ਵੀ ਨਹੀਂ ਹੋਰ ਵੀ ਦੂਜੀ ਇੰਡਸਟਰੀਆਂ ਨੇ ਕੀ ਕਾਰਨ ਮੰਨਦੇ ਹੋ ਬਈ ਸਿਰਫ ਜਿਹੜਾ ਡਾਈਂਗ ਇੰਡਸਟਰੀ ਦੇਖੋ ਮੈਂ ਕਿਸੇ ਇੰਡਸਟਰੀ ਦੇ ਖਿਲਾਫ ਬੋਲਾਂ ਦੇਖੋ ਗੋਵਰ ਵਾਲੇ ਹੁਣ ਮੱਝਾਂ ਵਾਲੇ ਦੇ ਡੈਰੀਆ ਵਾਲਿਆਂ ਦਾ ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈ ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ ਤੁਸੀਂ ਸਾਰੀ ਪ੍ਰੈਸ ਵਾਲੇ ਸਾਰੇ ਸਮਝਦਾਰ ਹੋ ਸਾਰਾ ਦਿਨ ਸ਼ਹਿਰ ਦੀਆਂ ਖਬਰਾਂ ਲੈਂਦੇ ਹੋ ਤੁਹਾਨੂੰ ਪਤਾ ਹੈ ਸ਼ਹਿਰ ਚ ਕਿੰਨੇ ਤਰ੍ਹਾਂ ਦੀ ਇੰਡਸਟਰੀ ਹੈ ਇੱਥੇ ਕਈ 100 ਤਰ੍ਹਾਂ ਦੀ ਇੰਡਸਟਰੀ ਹੈ ਔਰ ਕਿਸ ਤਰ੍ਹਾਂ ਕੀ ਕੁਝ ਨਿਕਲਦਾ ਹੈ ਸ਼ਹਿਰ ਚ ਘਰ ਘ ਇਹ ਸਰਕਾਰਾਂ ਦੇ ਕੰਮ ਨਹੀਂ ਸਾਡੇ ਕੰਮ ਨਹੀਂ ਸਰਕਾਰ ਕਿੰਨੇ ਲੱਖ ਰੁਪਏ ਦਰਿਆ ਸਾਫ਼ ਕਰਨ ਦਾ ਲਾਂਦੀ ਏ ਥੱਲੇ ਹੈ ਗਈ ਏ ਦਰਿਆ ਦੇ ਨੀਰੀ ਮਿੱਟੀ ਏ ਗਾਬ ਕਾਲੇ ਰੰਗ ਦੀ ਗਾਬ ਏ ਥੱਲੇ ਉੱਪਰ ਪਾਣੀ ਜਾ ਰਿਹਾ ਉਹ ਪਾਣੀ ਕਾਲਾ ਲੱਗਦਾ ਜਿਹੜਾ ਆਂਦਾ ਦੇਖਦੇ ਲੋਕਾਂ ਨੂੰ ਗਰਮਾ ਕਰਦੇ ਨੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਤੋਂ ਬਚੋ